ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਚੜਤਾ ਤੇ ਮਮਾ ਮੇਰੇ ਕੰਮ ਨੇ ਨਾ ਜ਼ਿਆਦਾ ਕਰ ਸਕਦੇ ਸੋ ਦੈਟਸ ਦਾ ਆਹਰ ਤੇ ਲੁਣਾ ਪਿਆ ਕਿਉਂਕਿ ਹੋਰ ਵੀ ਕਮਾਈ ਦਾ ਤਾਦਾ ਨਹੀਂ ਆਇਆ ਨਸ਼ਾ ਕਰਦੇ ਚਾਹਤਾ ਸੀ ਸਾਨੂੰ ਹਾਲਾਤ ਤਾਂ ਮਿਰਜ ਬਹੁਤ ਜ਼ਿਆਦਾ ਮਾਰੇ ਨੇ ਬਹੁਤ ਜ਼ਿਆਦਾ ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ ਕਿਉਂਕਿ ਜਿਹੜਾ ਪਿਤਾ ਹੁੰਦਾ ਨਾ ਕਦੀ ਬੱਚਿਆਂ ਨੂੰ ਧੱਕਾ ਨਹੀਂ ਦਿੰਦਾ ਅਚਲੋ ਬੱਚਿਆਂ ਨੂੰ ਕੀ ਆਪਣੀ ਘਰ ਵਲੇ ਨੇ ਨਹੀਂ ਧੱਕਾ ਦਿੰਦਾ ਤੁਨੇ ਜੇ ਤੱਕਾ ਦਿੱਤਾ ਵਾ ਬਾਬਾਈ ਨੇ ਸਾਨੂੰ ਆਪਣਾ ਦਰ ਦਿੱਤਾ ਸੀ ਪ੍ਰਮਾਤਮਾ ਨੇ ਆਪਣਾ ਪਿਓ ਮੰਨਿਆ ਅੰਮ੍ਰੀ ਆਪਣੀ ਮਾਂ ਮੰਨਿਆ ਐਤੋ ਵੀ ਸਾਡੇ ਕੋਲ ਮਾਂ ਪਿਓ ਸਾਡਾ ਮੇਰੀ ਮਾਂ ਹੈ ਹੀ ਆ ਕਿੰਨੇ ਕੀ ਮਾੜੇ ਹਲਾਕਾ ਦੇ ਵਿੱਚ ਰਹੇ ਹਲਾਤ ਵਿੱਚ ਬਹੁਤ ਜ਼ਿਆਦਾ ਮਾੜੇ ਸੀ ਦਿਹਾੜੀਆਂ ਗਰਮੀਆਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨੇ ਮੱਝਾਂ ਦੇ ਤਾਰਾ ਚੋਣੀਆਂ ਕਦੀ ਸੋਚਿਆ ਨਹੀਂ ਕਿ ਮम्मा ਮੇਰੇ ਨੇ ਕਿ ਮੈਨੂੰ ਜੱਟ ਜ਼ਿੰਮੇਵਾਰਾਂ ਦਿੱਤੀ ਹੋ ਕੇ ਇਹ ਕੰਮ ਕਰਨੇ ਪੈਣੇ ਅਮਰitsar ਵਿਖੇ ਸਤਾਰਾ ਸਾਲ ਦੀ ਕੁੜੀ ਚਲਾ ਰਹੀ ਚਾਹ ਦਾ ਖੋਖਾ ਘਰ ਦੇ ਹਾਲਾਤਾਂ ਕਰਕੇ ਚਾਹ ਵੇਚਣ ਨੂੰ ਮਜਬੂਰ ਅੰਮ੍ਰਿਤਸਰ ਦੇ ਰਈਆਪਿੰਡ ਦੇ ਜੀਡੀ ਰੋਡ ਤੇ ਲੜਕੀ ਵੱਲੋਂ ਚਾਹ ਦਾ ਖੋਖਾ ਲਗਾਇਆ ਗਿਆ ਹੈ ਇਹ ਲੜਕੀ ਜਿਸ ਦਾ ਨਾਮ ਕੋਮਲਪ੍ਰੀਤ ਹੈ ਜਦੋਂ ਤੁਸੀਂ ਚਿਹਰਾ ਵੇਖੋਗੇ ਬਹੁਤ ਸੋਹਣੀ ਬੱਚੀ ਹੈ પર માڑے ਹਾਲਾਤਾਂ ਦੇ ਕਾਰਨ ਅੱਜ ਸੜਕ ਦੇ ਉੱਤੇ ਕੰਮ ਕਰਨ ਨੂੰ ਮਜਬੂਰ ਹੈ ਇਸ ਮੌਕੇ ਕੋਮਲਪ੍ਰੀਤ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਉਸ ਦਾ ਪਰਿਵਾਰ ਜੱਟਾ ਜ਼ਿਮੀਦਾਰਾਂ ਦਾ ਪਰਿਵਾਰ ਹੈ ਤੇ ਉਸ ਦੇ ਪਿਤਾ ਨਸ਼ੇੜੀ ਹਨ ਇਹਨਾਂ ਨਸ਼ਾ ਕਰਦੇ ਹਨ ਕਿ ਉਹਨਾਂ ਨਾਲ ਰੋਜ਼ ਕੁੱਟਮਾਰ ਹੁੰਦੀ ਸੀ ਤੇ ਉਸ ਦੀ ਮਾਤਾ ਨੂੰ ਵੀ ਬੜੀ ਬੁਰੀ ਤਰ੍ਹਾਂ ਨਾਲ ਕੁੱਟਦੇ ਸਨ ਉਹਨੇ ਕਿਹਾ ਕਿ ਉਹ ਤੇ ਉਸ ਦਾ ਛੋਟਾ ਭਰਾ ਤੇ ਉਸ ਦੀ ਮਾਤਾ ਸੜਕ ਤੇ ਆ ਗਏ ਉਸ ਦੀ ਮਾਤਾ ਨੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਬਿਮਾਰ ਹੋਣ ਦੇ ਚੱਲਦੇ ਉਹਨਾਂ ਨੂੰ ਕੰਮ ਛੱਡਣਾ ਪਿਆ ਤੇ ਫਿਰ ਕੋਮਲਪ੍ਰੀਤ ਨੇ ਪਰਦੇ ਹੋਏ ਸੜਕ ਉੱਤੇ ਚਾਹ ਲਗਾਉਣ ਦੀ ਸੋਚੀ ਇਸ ਦੇ ਚੱਲਦੇ ਇੱਕ ਜਾਦਾ ਖੋਖਾ ਉਹਨਾਂ ਸ਼ੁਰੂ ਕੀਤਾ ਜਿਸ ਦਾ ਨਾਮ ਉਹਨਾਂ ਨੇ ਸਦਗੋ ਟਿਸਟਾਲ ਰੱਖਿਆ ਇਸ ਮੌਕੇ ਸਮਾਜ ਸੇਵਕ ਪੁਲਿਸ ਅਧਿਕਾਰੀ ਦਲਜੀਤ ਸਿੰਘ ਇਸ ਲੜਕੀ ਨੂੰ ਮਿਲਣ ਦੇ ਲਈ ਪਹੁੰਚੇ ਤੇ ਉਹਨਾਂ ਵੱਲੋਂ ਇਸ ਲੜਕੀ ਦੀ ਹੌਸਲਾ ਅਫਜ਼ਾਈ ਕੀਤੀ ਗਈ ਉਹਨਾਂ ਕਹਿੰਿਆ ਕਿ ਇੱਕ ਛੋਟੀ ਜੀ ਬੱਚੀ ਉਹਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਜਿਸ ਨੇ ਪੜ੍ਹਾਈ ਦੇ ਨਾਲ ਨਾਲ ਆਪਣੇ ਘਰ ਦਾ ਗੁਜ਼ਾਰਾ ਵੀ ਕਰਨਾ ਸ਼ੁਰੂ ਕੀਤਾ ਹੈ ਉਹਨਾਂ ਕਹਿੰਿਆ ਕਿ ਸਾਨੂੰ ਅਜਿਹੇ ਬੱਚਿਆਂ ਤੋਂ ਪ੍ਰੇਰਣਾ ਲੈਣ ਦੀ ਲੋੜ ਹੈ ਕੋਮਲਪ੍ਰੀਤ ਕੋਲ 17 ਸਾਲ ਕੈਰੀ ਸਟਾਲ ਲੜਾ ਰਿਹਾ ਤੁਹਾਨੂੰ ਕੀ ਲੱਗਦੀ ਹੈ ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਚੜਤਾ ਤੇ ਮੰਮਾ ਮੇਰੇ ਕੰਮ ਨੇ ਨਾ ਜ਼ਿਆਦਾ ਕਰ ਸਕਦੇ ਸੋ ਦੈਟਸ ਦਾ ਆਰ ਕਿ ਲਉਣਾ ਪਿਆ ਕਿਉਂਕਿ ਹੋਰ ਕੋਈ ਕਮਾਈ ਦਾ ਤਾਜ ਨਹੀਂ ਹੈਗਾ ਕੀ ਕਰਦੇ ਸੀ ਪਹਿਲਾਂ ਨਸ਼ਾ ਕਰਦੇ ਛੱਡਤਾ ਸੀ ਸਾਨੂੰ ਕਿੱਨੇ ਦਾ ਤੁਸੀਂ ਇਹ ਦੇ ਹਾਂਜੀ ਕਿੱਨੇ ਮਾੜੇ ਹਾਲਾਤਾਂ ਚ ਰਹੇ ਹੋ ਤੁਸੀਂ ਹਾਲਾਤ ਤਾਂ ਵੀਰ ਜੀ ਬਹੁਤ ਜ਼ਿਆਦਾ ਮਾੜੇ ਨੇ ਬਹੁਤ ਜ਼ਿਆਦਾ ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ ਆਪਾਂ ਤੇਰੀਆਂ ਪਿਆਰੀਆਂ ਜਿਹੜੇ ਤੁਹਾਡੇ ਪਤਾ ਨਹੀਂ ਕਿ ਉਹ ਸਾਥ ਲਿਆ ਸਰ ਉਹਨਾਂ ਦੇ ਪਿਤਾਵਾ ਹੁੰਦਾ ਨਹੀਂ ਆਗਾ ਕਿਉਂਕਿ ਜਿਹੜਾ ਪਿਤਾ ਹੁੰਦਾ ਨਾ ਕਦੀ ਬੱਚਿਆਂ ਨੂੰ ਥੱਕਾ ਨਹੀਂ ਦਿੰਦਾ ਚਲੋ ਬੱਚਿਆਂ ਨੂੰ ਕੀ ਆਪਣੀ ਘਰ ਵਾਲੇ ਨੂੰ ਥੱਕਾ ਦਿੰਦਾ ਚਲੋ ਜੇ ਥੱਕਾ ਦਿੱਤਾ ਵਾ ਬੱਬਾ ਹੀ ਨੇ ਸਾਨੂੰ ਆਪਣਾ ਦਰ ਦਿੱਤਾ ਸੀ ਪਰਮਾਤਮਾ ਨੇ ਆਪਣਾ ਪਿਓ ਮੰਨਿਆ ਉਹਨੇ ਆਪਣੀ ਮਾਂ ਮੰਨਿਆ ਮੈਨੂੰ ਵੀ ਸਾਡੇ ਕੋਲ ਮਾਂ ਪਿਓ ਸਾਡਾ ਮੇਰੀ ਮਾਂ ਹੈਗੀ ਆ ਕਿੰਨੇ ਕਿ ਮਾੜੇ ਹਲਾਤਾਂ ਦੇ ਵਿੱਚ ਰਹੇ ਹਲਾਤ ਵਿੱਚ ਬਹੁਤ ਜ਼ਿਆਦਾ ਮਾੜੇ ਸੀ ਦਿਹਾੜੀਆਂ ਕਰਨੀਆਂ ਲੋਕਾਂ ਦੇ ਘਰਾਂ ਦੇ ਕੰਮ ਕਰਨੇ ਮੱਜਾਂ ਦੀ ਤਾਰਾਂ ਚੋਣੀਆਂ ਕਦੇ ਸੋਚਿਆ ਨਹੀਂ ਕਿ ਮਮਾ ਮੇਰੇ ਨੇ ਕਿ ਮੈਨੂੰ ਜੱਟ ਜ਼ਿੰਮੇਵਾਰਾ ਦਿੱਤੀ ਹੋ ਕੇ ਇਹ ਕੰਮ ਕਰਨੇ ਪੈਣਗੇ ਹਾਂਜੀ ਪਲੱਸ 2 ਕਲਾਸ ਜੀ ਦੋ ਹਾਲਾ ਯਾਰ ਉਸਦੇ ਘਰ ਭੈਣ ਜਰਾ ਵਨ ਕਿਸ ਨੇ ਸਾਥ ਦਿੱਤਾ ਨਹੀਂ ਸਾਰੇ ਨੇ ਛੱਡ ਤੁਸੀਂ ਸਾਰੇ ਆ ਹੀ ਕਹਿੰਦੇ ਸੀ ਤੁਸੀਂ ਚਾਹ ਦੀ ਰੇੜੀ ਲਾ ਲਈ ਸਾਡੀ ਬੇਇੱਜ਼ਤੀ ਕਰਾਤੀ ਆ ਸਾਨੂੰ ਐਦਾਂ ਕਰਾਤਾ ਸਾਨੂੰ ਉਦਾਂ ਕਰਾਤਾ ਵਾ ਭਈ ਸਾਡੇ ਹੁਣ ਰੇੜੀ ਆ ਕੁਛ ਟਾਈਮ ਬਾਅਦ ਜਿਸ ਦਿਨ ਕੈਫੇ ਜੈ ਮੇਰਾ ਲਾਸਟ ਡ੍ਰੀਮ ਹੈ ਇਹਨੂੰ ਬ੍ਰਾਂਡ ਬਣਾਣਾ ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨਨੀ ਦੀ ਕੁੜੀ ਨੇ ਬ੍ਰਾਂਡ ਬਣਾਇਆ ਸੋ ਮੋਸਟ ਵੈਲਕਮ ਮੇਰੇ ਬ੍ਰਾਂਡਸ ਤੁਹਾਡੇ ਰਿਸ਼ਤੇਦਾਰ ਕੈਫੇ ਚ ਉਦੋਂ ਆਇਆ ਜਦੋਂ ਬ੍ਰਾਂਡ ਬਣ ਗਿਆ ਪਹਿਲਾਂ ਮੇਰੇ ਘਰ ਨਾ ਆਇਓ ਜੇ ਤੁਸੀਂ ਕੱਢਦੇ ਉਹਨਾਂ ਫ੍ਰੈਂਚ ਕੋਡੀਆਂ ਨੇ ਇਸ ਏਰੀਆ ਤੋਂ ਜਾਨੀ ਕੀ ਮਤਲਬ ਮੋਟੀਵੇਟ ਨਹੀਂ ਕਿਸੇ ਨੇ ਕੀਤਾ ਡੀਮੋਟੀਵੇਟ ਕੀਤਾ ਕਿ ਤੁਸੀਂ ਚਾਹ ਵਾਲਿਓ ਆ ਬਟ ਆ ਡੋਟ ਕੇਅਰ ਬਿਕੋਜ਼ ਤਾਨੇ ਮੈਨੇ ਵੱਜਦੇ ਰਹਿੰਦੇ ਨੇ ਤਾਂ ਹੀ ਬੰਦਾ ਸੰਭਲਦਾ ਕਿਉਂਕਿ ਕਿਉਂ ਨਾਲ ਜਬ ਬਦਾਮਾਂ ਨਕਲ ਨਹੀਂ ਆਂਦੀ ਹੈਗੀ ਅੰਦਰ ਦਾ ਠੋਕਰ ਨਾਲ ਤੇ ਮੇਹਣਿਆਂ ਨਾਲ ਆਂਦੀ ਆ ਚਲੋ ਥੈਂਕਸ ਜਿਨ੍ਹਾਂ ਨੇ ਮੈਨੂੰ ਤਾਨੇ ਮਾਰੇ ਨੇ ਆਮੋਸੋ ਸਟਰੋਂਗ ਤੇ ਤਾਂ ਹੀ ਮੇਰੀ ਆ ਚੀਜ਼ ਮੇਰਾ ਬ੍ਰਾਂਡ ਮੇਰੇ ਕੋਲ ਛੋਟੀ ਜਿਹੀ ਇੱਕ ਰੇੜੀ ਆ ਇਹ ਹੀ ਸਮਝੋ ਮੇਰਾ ਬ੍ਰਾਂਡ ਆ ਕੁਝ ਟਾਈਮ ਲੱਗੂਗਾ ਇਹਨੂੰ ਅੱਗੇ-ਅੱਗੇ ਵਧਾਉਣ ਤੇ ਸੋ ਸਟੈਪ ਬਾਈ ਸਟੈਪ ਹਰ ਇੱਕ ਚੀਜ਼ ਵਧਾਉਂਦੇ ਆ ਸੁਪਨਾ ਤੇ ਆਹੀ ਆ ਕਿ ਕੋਮਲ ਸਤਗੁਰੂ ਨੂੰ ਟੀਸਟਾਲ ਨੂੰ ਅੱਗੇ ਵਧਾਣਾ ਮੈਂ ਐਡ-ਆਨ ਚੀਜ਼ਾਂ ਕਰੂੰਗੀ ਨਾਲ-ਨਾਲ ਕਿਉਂਕਿ ਕੱਲੀ ਚਾਹ ਨਾਲ ਕੰਮ ਚ ਸਰਨਾ ਹਰ ਇੱਕ ਬ੍ਰਾਂਡ 'ਚ ਆਪਸ਼ਨਸ ਹੁੰਦੀਆਂ ਨੇ ਮੈਂ ਵੀ ਆਪਸ਼ਨਸ ਸਰ ਰੱਖੂੰਗੀ ਤੇ ਬਾਕੀ ਕੰਮ ਅੱਪਾ ਚਲਾਵਾਂਗੇ ਸਟੈਪ ਬਾਈ ਸਟੈਪ 950105470695010 700700 উইথ দ্য গুগল পে এন্ড নাম কোমলप्रीत कौर एड्रेस मेरा वा अमृतसर ज्लंदर रोड श्री दर्शन फेरमान पब्लिक स्कूल तो सामने या सतगुरु टी स्टाल टाइमिंग मॉर्निंग 6:00 बजे तो शाम दे 6:30 बजे तक बहुत सोणा pralala जी जसा बेटी ने एक पिता दा एक्सेप्ट वो चैलेंज जड़ा एक्सेप्ट ਕੀਤਾ ਕਿ ਤੁਸੀਂ ਦਿਹਾੜੀਆਂ ਕਦੋਂਗੇ ਤੁਸੀਂ ਭੁੱਖੇ ਮਰੋਗੇ ਤੁਸੀਂ ਮੇਰੀ ਪੈਰਾਂ ਤੇ ਡੱਗੋਗੇ ਔਰ ਬੇਟੀ ਨੇ ਕੋ ਚੈਲੰਜ ਐਕਸੈਪਟ ਕਰਕੇ ਤੇ ਇੱਕ ਸਟਾਲ ਖੋਲਿਆ ਚਾਹ ਦਾ ਤੇ ਬੇਟੀ ਦਾ ਸੁਪਨਾ ਵਾ ਕਿ ਮੈਂ ਇਸਟਾਲ ਨੂੰ ਇੱਕ ਬ੍ਰਾਂਡ ਬਣਾਵਾ ਔਰ ਮੈਂ ਕਿਸੇ ਕਾਫੇ ਹਾਸ ਤੱਕ ਪਹੁੰਚਾਂ ਔਰ ਉਹਨਾਂ ਬੱਚਿਆਂ ਵਾਸਤੇ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜੇ ਬੱਚੇ ਕਹਿੰਦੇ ਕਿ ਇੱਥੇ ਕੁਝ ਹੈ ਨਹੀਂਗਾ ਇੱਥੇ ਨੌਕਰੀਆਂ ਨਹੀਂ ਹੈਗੀਆਂ ਇੱਥੇ ਬਿਜ਼ਨਸ ਨਹੀਂ ਹੈਗਾ ਇੱਕ ਉਹਨਾਂ ਦੇ ਮੂੰਹ ਤੇ ਬਹੁਤ ਵੱਡਾ ਇੱਕ ਮਿਸਾਲ ਪੈਦਾ ਕੀਤੀ ਆ ਕਿ ਅਸੀਂ ਕੋਈ ਵੀ ਕੰਮ ਇਥੇ ਕੋਲ ਕੇ ਤੇ ਆਪਣੇ ਆਪ ਨੂੰ ਸਫਲ ਕਰ ਸਕਦੇ ਆ ਤੇ ਉਸ ਪਿਓ ਦੇ ਮੂੰਹ ਤੇ ਵੀ ਬਹੁਤ ਵੱਡੀ ਥੱਪੜ ਆ ਚਪੇੜ ਆ ਕਿ ਜਿਹੜਾ ਇਸ ਵੇਲੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜਰੂਰਤ ਸੀਗੇ ਤੇ ਇਹਨਾਂ ਨੇ ਛੱਡ ਗਿਆ ਇਹ ਬੇਟੀ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਸੀ ਚਾਹ ਵਾਲੇ ਚਾਹ ਵਾਲੇ ਲੇਕਿਨ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੀਟੀ ਦਾ ਇੱਕ ਇਹੋ ਜਿਹਾ ਕੈਫੇ ਹਾਊਸ ਹੋਏਗਾ ਜਿਹਦੇ ਉੱਤੇ ਲੋਕੀ ਕਹਿਣਗੇ ਕਿ ਬੇਟਾ ਤੁਸੀਂ ਜਿੱਥੋਂ ਕੰਮ ਸਿੱਖਿਆ ਸਾਡਾ ਬੱਚਾ ਇੱਥੇ ਰੱਖ ਲਓ ਸਾਡੇ ਬੱਚਿਆਂ ਨੂੰ ਥੋੜਾ ਕੰਮ ਸਿਖਾ ਦਿਓ ਮੈਂ ਕਹਿੰਦਾ ਉਹ ਟਾਈਮ ਦੂਰ ਨਹੀਂ ਹੈਗਾ ਤੇ ਇਹ ਜਿਹੜੇ ਲੋਕ ਆ ਇਹਨਾਂ ਤਾਂਨੇ ਮਾਰਦੇ ਸੀ ਮਿਹਣੇ ਮਾਰਦੇ ਸੀਗੇ ਉਹ ਇਹਨਾਂ ਕੋ ਆ ਕੇ ਤੇ ਕੰਮ ਪੁੱਛਣਗੇ ਵੀ ਤੁਹਾਡਾ ਬਿਜ਼ਨਸ ਕਿਦਾਂ ਸਫਲ ਹੋਇਆ ਕੀ ਦੱਸਿਆ ਪਿਤਾ ਜੀ ਨੇ ਕਿਉਂ ਛੱਡਿਆ ਨਾ ਇਹਨਾਂ ਦੇ ਪਿਤਾ ਜੀ ਪਹਿਲਾਂ ਜਿਹੜੇ ਨਸ਼ਾ ਕਰਦੇ ਸੀਗੇ ਔਰ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਮਾਰਕੁਟਾਈ ਕਰਦੇ ਸੀ ਬੱਚਿਆਂ ਨੂੰ ਘਰਦਿਆਂ ਨੂੰ ਔਰ ਬਹੁਤ ਤਸ਼ੱਦਦ ਹੀ ਕਰਦੇ ਸੀਗੇ ਤੇ ਜਦੋਂ ਇਹਨਾਂ ਨੇ ਛੱਡ ਕੇ ਚਲੇ ਗਏ ਤੇ ਇਹ ਅੱਜ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ ਤੇ ਅੱਜ ਜਿਸਾ ਇਹਨਾਂ ਨੇ ਸਟਾਰਟ ਕੀਤਾ ਚਾਹ ਦਾ ਕੰਮ ਤੇ ਇਹਨਾਂ ਨਾਲ ਇਹ ਆ ਵੀ ਜੇ ਚਾਹ ਦਾ ਕੰਮ ਸਟਾਰਟ ਕੀਤਾ ਕੋਈ ਵੀ ਲੋਕ ਕਹਿੰਦੇ ਕਿ ਚਾਹ ਦਾ ਕੰਮ ਬੁਰਾ ਹੁੰਦਾ ਜਾਂ ਚਾਹ ਵਾਲੇ ਆ ਜਾਂ ਇਹਨੂੰ ਤਾਨੇ ਮਾਰਦੇ ਨੇ ਲੇਕਿਨ ਇਹ ਚਾਹ ਦੇ ਕੰਮ ਤੋਂ ਕੋਈ ਵੀ ਸਫਲ ਆਦਮੀ ਆ ਉਹਦੇ ਪਿੱਛੇ ਉਹਦੀ ਹਕੀਕਤ ਦੇਖੋ ਉਹਦਾ ਕੰਮ ਹਮੇਸ਼ਾ ਜੀਰੋ ਤੋਂ ਕੋਈ ਵੀ ਗਿਣਤੀ ਜਿਹੜੀ ਆ ਤਾਂ ਉਹ ਜੀਰੋ ਤੋਂ ਸਟਾਰਟ ਹੁੰਦੀ ਹੈ ਫੇਰ ਇਸਲੇ ਲੈ ਕੇ ਕੰਮ ਚ ਸਟਾਰਟ ਕੀਤਾ ਜਾਵੇ ਉੱਪਰਲੇ ਲੈਵਲ ਤੱਕ ਪਹੁੰਚਦਾ ਪਹੁੰਚਦਾ ਉਹਨੂੰ ਚਾਹ ਚਾਣ ਲੱਗਦੇ ਨੇ ਤੁਸੀਂ ਆਉਣ ਵਾਲੇ ਟਾਈਮ ਦੇਖਿਓ ਇਹਦਾ ਕੰਮ ਕਿੱਥੇ ਪਹੁੰਚਦਾ ਹੈ ਕਿਸ ਨੇ ਹੰਦੇ ਆ ਸਨੇਹਾ ਜੀ ਇਹ ਜਿਹੜੇ ਬੱਚੇ ਅੱਜ ਕੱਲ ਖਾਸ ਕਰਕੇ ਜਿਹੜੇ ਕਹਿੰਦੇ ਕਿ ਅਸੀਂ ਕੁਝ ਕਰ ਨਹੀਂ ਸਕਦੇ ਸਾਡੇ ਕੋਲ ਹੋਣਾ ਕੁਝ ਨਹੀਂ ਇਹ ਬੱਚੀ ਵਾਲ ਦੇਖ ਕੇ ਕੁਝ ਸਿੱਖੋ ਕਿ ਜਿਹੜੇ ਬੱਚੀ ਨੇ ਅੱਜ ਐਡਾ ਵੱਡਾ ਚੈਲੰਜ ਲੈ ਲਿਆ ਵਾ ਕਿ ਮੈਂ ਕੁਝ ਬਣ ਕੇ ਵਿਖਾਉਣਾ ਮੈਂ 30 ਸਾਲ ਖੋਲ ਕੇ ਲੋਕਾਂ ਨੂੰ ਇੱਕ ਨਵੀਂ ਸੇਵ ਦੇਣੀ ਆ ਇਹਦੇ ਵਾਲ ਦੇਖ ਕੇ ਇਹ ਬੱਚੀ ਤੋਂ ਕੁਝ ਲੈ ਕੇ ਸਿੱਖੋ ਔਰ ਆਪਣੀ ਪੜ੍ਹਾਈ ਨਾ ਛੱਡੋ ਮੈਂ ਇਹ ਬੱਚੀ ਨੂੰ ਕਹਾਂਗਾ ਕਿ ਆਪਣੀ ਪੜ੍ਹਾਈ ਆਪਣੀ ਵੀ ਨਾ ਛੱਡਣੀ ਤੇ ਭਰਾ ਦੀ ਵੀ ਛੱਡਣੀ ਪੜ੍ਹਾਈ ਨਾਲ ਨਾਲ ਕੰਪਲੀਟ ਕਰਨੀ ਆ ਔਰ ਜਿਹੜਾ ਸਟਾਲ ਹੈ ਵੀ ਚੱਲਦਾ ਜਾਵੇ ਤੋਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਆ ਜਿਹੜੇ ਭੈਣ ਭਰਾ ਦੀ ਸਪੋਰਟ ਕਰਨੀ ਚਾਹੁੰਦੇ ਆ ਉਹ ਜਦੋਂ ਆਉਂਦੇ ਜਾਂਦੇ ਆ ਅਮਰਸਰ ਆਉਂਦਿਆਂ ਹੋਇਆਂ ਇਹਦੇ ਸਟਾਲ ਦੇ ਉੱਤੇ ਖਲੋ ਕੇ ਚਾਹ ਪੀ ਕੇ ਜਾਣ ਉਹਦੇ ਭੈਣ ਨੂੰ ਹੌਸਲਾ ਦੇਣ ਇਹ ਬੇਟੀ ਨੂੰ ਵੀ ਹੌਸਲਾ ਦੇਣ ਤੇ ਇੱਥੇ ਆ ਕੇ ਜਦੋਂ ਆਪਾਂ ਚਾਹ ਦਾ ਕੱਪ ਪੀਵਾਂਗੇ ਇਹ ਬੇਟੀ ਨੂੰ ਇੱਕ ਹੌਸਲਾ ਮਿਲ ਜਾਵੇਗਾ